ਸਰਦਾਰ ਬੰਦੇ ਦਾ ਪੈ ਗਿਆ ਕਿੰਨਰਾਂ ਦੇ ਨਾਲ ਪੰਗਾ।
ਪਿੱਛੇ ਖਿਲਾਰ ਕੇ ਵੀ ਦੇਖੇ ਕੋਈ ਇਨਸਾਨ ਦੇਖਦੇ, ਇਨਸਾਨੀਅਤ ਹੈਗੀ ਇਹਨਾਂ ਵਿੱਚ? ਇਨਸਾਨੀਅਤ ਹੈਗੀ ਦੱਸੋ?
ਕਿੰਨਰਾਂ ਨੇ ਸੜਕ ਦੇ ਉੱਤੇ ਹੀ ਲਾਹ ਦਿੱਤੇ ਕੱਪੜੇ ਤੇ ਕੀਤਾ ਹੰਗਾਮਾ।
ਤੂੰ ਸਰਦਾਰ ਬੰਦਾ, ਸਾਡੇ ਰੱਬ ਨੇ ਚਪੇੜਾਂ ਮਾਰੀਆਂ ਤੇ ਸਾਡੇ ਰੱਬ ਨੇ ਐਸੀਆਂ ਚਪੇੜਾਂ ਮਾਰੀਆਂ, ਨਾ ਅਸੀਂ ਬੰਦਿਆਂ ਚੋਂ, ਨਾ ਅਸੀਂ ਜਨਾਨਿਆਂ ਚੋਂ, ਨਾ ਅਸੀਂ ਕੁੜੀਆਂ ਚੋਂ, ਨਾ ਅਸੀਂ ਬੁੱਢੀਆਂ ਚੋਂ, ਤੇ ਅਸੀਂ ਤਾਂ ਹੈ ਹੀ ਖੁਸਰੇ ਆ।
ਤਾਂ ਤਸਵੀਰਾਂ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਅੰਮ੍ਰਿਤਸਰ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਇੱਕ ਸਰਦਾਰ ਬੰਦੇ ਦਾ ਕਿੰਨਰਾਂ ਦੇ ਨਾਲ ਪੰਗਾ ਪੈ ਗਿਆ, ਜਿਸ ਤੋਂ ਬਾਅਦ ਕਿੰਨਰਾਂ ਨੇ ਸੜਕ ਦੇ ਉੱਤੇ ਹੀ ਆਪਣੇ ਕੱਪੜੇ ਤੱਕ ਲਾਹ ਦਿੱਤੇ ਤੇ ਸੜਕ ਦੇ ਉੱਤੇ ਹੀ ਜਿਹੜਾ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਮੌਕੇ ਤੇ ਜਿਹੜੇ ਲੋਕ ਵੀ ਉੱਥੇ ਇਕੱਠੇ ਹੋ ਜਾਂਦੇ ਨੇ। ਤਾਂ ਕੀ ਕਾਰਨ ਰਹਿੰਦਾ ਇਹ ਸਾਰੀ ਲੜਾਈ ਦਾ, ਕੀ ਗੱਲਬਾਤ ਹੁੰਦੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪਿੱਛੇ ਖਿਲਾਰ ਕੇ ਵੀ ਦੇਖੇ ਕੋਈ ਇਨਸਾਨ ਦੇਖਦੇ, ਇਨਸਾਨੀਅਤ ਹੈਗੀ ਇਹਨਾਂ ਵਿੱਚ? ਇਨਸਾਨੀਅਤ ਹੈਗੀ ਦੱਸੋ?
ਅਸੀਂ ਭਾਜੀ ਰੋਡ ਤੇ ਗੱਲਾਂ ਕਰਨੀਆਂ, ਉੱਥੇ ਕਿਤੇ ਕਿੱਟੀ ਪਾਰਟੀ ਰੱਖੀ ਸੀ ਅਸੀਂ ਰੋਡ ਤੇ?
ਤੇ ਦੱਸੋ, ਮੈਂ ਕਿਹਾ ਗਾੜੀ ਲਾਰੈਂਸ ਰੋਡ ਮੈਂ
ਅਸੀਂ ਰੋਡ ਤੇ ਓਏ ਓਏ ਭਰਾਵਾ, ਅਸੀਂ ਰੋਡ ਤੇ ਗੱਲਾਂ ਕਰਨੀਆਂ, ਅਸੀਂ
ਉਹ ਤੋਂ ਕਹਿੰਦਾ ਚਪੇੜਾਂ ਮਾਰਨੀਆਂ ਤੁਹਾਡੇ।
ਆ ਤੇ ਕਦੋਂ ਕਿਹਾ ਵਾ?
ਹੌਲੀ ਹੌਲੀ ਡਰਾਈਵ ਕਰਨ ਡੀਆਂ ਵਾ, ਅਸੀਂ ਹੌਲੀ ਹੌਲੀ ਡਰਾਈਵ ਕਰਨ ਡੀਆਂ, ਤੂੰ ਸਾਨੂੰ ਸਾਈਡ ਮਾਰ ਕੇ ਭੱਜ ਗਿਆ।
ਕਦੋਂ ਇੱਕ ਮਿੰਟ ਬਾਬਾ ਜੀ, ਕਦੋਂ ਕਿਹਾ ਮੈਂ? ਮੈਂ ਕਦੋਂ ਕਿਹਾ ਵਾ? ਗਲਤੀ ਫੀਲ ਕਰਦੇ ਆ, ਸਾਨੂੰ ਸੌਰੀ ਫੀਲ ਕਰਦੇ ਆ।
ਆ ਭਾਜੀ, ਮੇਰੀ ਗੱਲ ਸੁਣੋ, ਅਗਰ ਪਹਿਲਾਂ ਗਲਤੀ ਇਨਸਾਨ ਫੀਲ ਕਰ ਲੈਂਦਾ ਨਾ, ਮੈਂ ਰੋਲਾ ਨਹੀਂ ਸੀ ਪਾਣਾ। ਬਾਹਰ ਆ ਕੇ ਸਾਰਿਆਂ ਦੇ ਸਾਹਮਣੇ ਬਾਹਰ ਆ ਕੇ ਕਹਿੰਦਾ ਮੈਂ ਤੇਰੇ ਚਪੇੜ ਮਾਰਨੀ। ਇਹ ਕੌਣ ਹੁੰਦਾ ਸਾਡੇ? ਮੇਰੀ ਗੱਲ ਸੁਣ, ਤੂੰ ਸਰਦਾਰ ਬੰਦਾ, ਸਾਡੇ ਰੱਬ ਨੇ ਚਪੇੜਾਂ ਮਾਰੀਆਂ ਤੇ ਸਾਡੇ ਰੱਬ ਨੇ ਐਸੀਆਂ ਚਪੇੜਾਂ ਮਾਰੀਆਂ, ਨਾ ਅਸੀਂ ਬੰਦਿਆਂ ਚੋਂ, ਨਾ ਅਸੀਂ ਜਨਾਨਿਆਂ ਚੋਂ, ਨਾ ਅਸੀਂ ਕੁੜੀਆਂ ਚੋਂ, ਨਾ ਅਸੀਂ ਬੁੱਢੀਆਂ ਚੋਂ, ਤੇ ਅਸੀਂ ਤਾਂ ਹੈ ਹੀ ਖੁਸਰੇ ਆ, ਅਸੀਂ ਤਾਂ ਹੈ ਹੀ ਖੁਸਰੇ।
ਸੌਰੀ ਫੀਲ ਕਰ ਦੋ।
ਚਲੋ ਕਹਿ ਦਿੰਨੇ, ਚਲੋ
ਛੱਡੋ, ਸੌਰੀ।
ਮੁੰਡਾ ਨਹੀਂ ਮੇਰਾ ਆਪਣਾ
ਸੌਰੀ ਬਾਬਾ ਜੀ, ਚਲੋ ਕੋਈ।
ਆਪਣੇ ਨੋ ਭਾਜੀ, ਅਸੀਂ ਐਕਟਿਵਾ ਤੇ ਜਾਂਦੇ ਸੀ, ਇਹਨਾਂ ਨੇ ਜ਼ੋਰ ਦੀ ਗੱਡੀ ਮਾਰ ਕੇ ਤੇ ਆਪ ਨਿਕਲ ਆਏ ਤੇ ਅੱਗੇ ਜਦੋਂ ਖਿਲਾਰੀ ਨਾ
ਕਹਿੰਦਾ, ਆਪਣੀ ਗਲਤੀ ਮੰਨੀ।
ਅਭੀ ਇੱਕ ਮਿੰਟ ਕਰ ਲੈ, ਦੱਸ ਲੈਂਦੇ।
ਸਾਈਡ ਮਾਰ ਕੇ ਨਿਕਲ ਆਏ ਆ ਭਾਜੀ।
ਕਿਹੜੀ ਜਗ੍ਹਾ ਦੀ ਗੱਲ ਹੈ?
ਆ ਪਿੱਛੇ ਮੋੜ ਦੀ ਗੱਲ ਆ ਭਾਜੀ।
ਆ ਪਿਛਲੇ ਮੋੜ ਤੇ, ਪਿਛਲੇ ਮੋੜ ਦੀ ਗੱਲ ਵਾ।
ਤੁਸੀਂ ਅੱਗੇ ਆ ਕੇ ਰੋਕਿਆ ਜੀ।
ਕਰ ਲੋ ਸਾਰਾ, ਕਰ ਲੋ।
ਉਹ ਬਾਹਰ ਮੈਂ ਮੋਟਰਸਾਈਕਲ ਲੱਗੇ, ਮੈਂ ਕਿੱਥੇ ਕਰਾਂ?
ਅੱਗੋਂ ਸਾਨੂੰ ਕਹਿੰਦੇ ਅਸੀਂ ਤੁਹਾਡੇ ਚਪੇੜਾਂ ਮਾਰਨੀਆਂ, ਮਾਰੋ ਭਾਜੀ ਸਾਡੇ ਚਪੇੜਾਂ।
ਕਹਿੰਦੇ ਚਪੇੜਾ ਮਾਰੋ।
ਸਾਨੂੰ ਅੱਗੋਂ ਕਹਿੰਦੇ ਚਪੇੜ ਮਾਰਨੀ ਆ ਭਾਜੀ, ਕਹਿੰਦੇ ਚਪੇੜ ਮਾਰਨੀ।
ਇਹ ਕਹਿੰਦੇ ਕਹਿੰਦੇ ਤੇਰੇ ਚਪੇੜ ਮਾਰਨੀ।
ਕਾਹਦੇ ਚਪੇੜੇ? ਇੱਕ ਤਾਂ ਸਾਨੂੰ ਸੁੱਟ ਕੇ ਆਏ, ਸਾਡੀ ਗੱਡੀ ਦਾ ਨੁਕਸਾਨ ਕੀਤਾ, ਤੁਹਾਨੂੰ ਕਾਰ ਦੇਤੀ ਮਹਾਰਾਜ ਨੇ, ਇਹ ਮਾਲਕ ਤੁਹਾਨੂੰ ਹੋਰ ਵਾਧਾ ਦੇਵੇ। ਇਹ ਥੋੜ੍ਹਾ ਕਿ ਤੁਸੀਂ ਇਨਸਾਨ ਹੀ ਭੁੱਲ ਜਾਣਾ ਕਿ ਅਗਲਾ ਇਨਸਾਨ ਵੀ ਰੋਡ ਤੇ ਤੁਰਦਾ ਪਿਆ ਵਾ।
ਨਹੀਂ ਬਾਬਾ, ਤੁਰਦਾ ਬਾਬਾ ਜੀ, ਤੁਸੀਂ ਖਲੋਤੇ ਗੱਲਾਂ ਕਰਨ ਡਏ ਜੇ।
ਸਰ
ਮਾਤਾ ਜੀ, ਅਸੀਂ ਰੋਡ ਤੇ ਤੁਰਨ ਦੇ, ਠੀਕ ਆ, ਅਸੀਂ ਸਭ ਦੀਆਂ ਦੁਆਵਾਂ ਮੰਗਦੇ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਕੋਈ ਸਾਨੂੰ ਸੁੱਟ ਕੇ ਆ ਜਾਵੇ।
ਬਾਬਾ ਜੀ, ਬਾਬਾ ਜੀ, ਮੈਂ ਆਹੋ, ਖਲੋਤੇ ਗੱਲਾਂ ਕਰਨ ਡਏ। ਨਹੀਂ, ਸਾਨੂੰ ਪਤਾ ਤੁਸੀਂ ਸੁੱਖ ਮੰਗਦੇ ਜੇ।
ਗੱਲਾਂ ਨਹੀਂ ਕਰਨ ਨਹੀਂ, ਗੱਲਾਂ ਕੌਣ ਕਰਨ ਦੇ?
ਗੱਲਾਂ ਕੋਈ ਵੀ ਨਹੀਂ ਕਰਦਾ ਪਿਆ ਸੀ ਭਾਜੀ। ਰੋਡ ਤੇ ਕਿੰਨਾਂ ਨੇ ਗੱਲਾਂ ਕਰਨੀਆਂ, ਸਾਨੂੰ ਇਹ ਦੱਸੋ, ਰੋਡ ਤੇ ਕਿੰਨਾਂ ਨੇ ਗੱਲਾਂ ਕਰਨੀਆਂ ਵਾ?
ਮੈਂ ਕੁਫਰ ਨਹੀਂ ਤੋਲਣਾ, ਮੈਂ ਬੱਚਿਆਂ ਦੇ ਨਾਲ ਇਹ ਜਿਹੜੇ ਬਾਬੇ ਨੂੰ ਮੰਨਦੇ ਨਾ ਤੁਸੀਂ ਸੌ ਖਾ ਕੇ ਕਹਿ ਦੋ ਤੁਸੀਂ।
ਕੁਫਰ ਤੋਲ ਦੇ ਤੁਸੀਂ ਇੰਨੀ ਗੱਲ ਫਿਰ ਨਹੀਂ ਕਹੀ ਵਿੱਚ ਚਪੇੜ ਮਾਰਨੀ। ਤੁਸੀਂ ਉਧਰੋਂ ਸਾਨੂੰ ਕਹਿੰਦੇ ਤੁਸੀਂ ਬਾਹਰ ਆਓ, ਤੁਹਾਡੇ ਨਾਲ ਲੜ ਕੇ ਵਿਖਾਨਾ ਮੈਂ। ਕਹਿੰਦੇ ਬਾਹਰ ਆਓ, ਤੁਹਾਨੂੰ ਲੜ ਕੇ ਵਿਖਾਨਾ ਵਾ।